ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲੋ ਜੀ ਬਾਈ, ਅੱਜ ਡੇਰੇ ਪੱਤੇ ਹੀ ਵੀਡੀਓ ਲੱਗਿਆ ਸਟਾਰਟ ਕਰਨ। ਮੌਸਮ ਬਾਈ ਪਤਾ ਨਹੀਂ ਕੀ ਚੱਕਰ ਆ, ਅੱਜ ਰਾਤ ਆਪਣੇ ਮੁੰਡਾ ਵਿਸ਼ਾਲਾਂ ਵਾਲਾ ਗੱਗੂ ਜਿਹੜਾ, ਉਹਦੇ ਨਾਲ ਵੀ ਗੱਲ ਹੋਈ, ਕਹਿੰਦਾ ਉਰੇ ਵੀ ਯਾਰ ਇੱਕ ਇਹੀ ਕੁਛ ਐਮਪੀ ਦੇ ਵਿੱਚ ਵੀ, ਕਹਿੰਦਾ ਆਹੀ ਕੁਛ ਆ। ਪੰਜਾਬ 'ਚ ਘਰੇ ਗੱਲ ਹੁੰਦੀ ਰਹਿੰਦੀ, ਚਲੋ ਆਪਣੇ ਵੀਰਾਂ ਨਾਲ ਹੋਰ ਗੱਲ ਵੀ, ਪੰਜਾਬ 'ਚ ਵੀ ਕਹਿੰਦੇ ਠੰਡ ਉੱਕਣੇ ਆ ਜੇ, ਪਤਾ ਨਹੀਂ ਕੀ ਚੱਕਰ ਐ ਐਤਕੀ ਮੌਸਮ ਦੀ ਕੋਈ ਸਮਝ ਨਹੀਂ ਲੱਗਦੀ ਹੈਗੀ ਵੀ ਰੱਬ ਐਤਕੀ ਕੀ ਕਰੀ ਜਾਂਦਾ। ਹੁਣ ਦੇਖ ਲਓ ਤੁਸੀਂ ਹਿਸਾਬ ਲਾ ਲਓ, ਸਾਢੇ ਅੱਠ ਦਾ ਟਾਈਮ ਹੋ ਗਿਆ, ਨਹੀਂ ਆਹ ਟਾਈਮ ਨੂੰ ਗੁਜਰਾਤ ਦੇ ਵਿੱਚ ਪੂਰੀ ਅੱਗ ਪੈਂਦੀ ਹੁੰਦੀ ਆ, ਐਨ ਪੂਰਾ ਸੂਰਜ ਕੜਾਕੇ ਦਾ ਪਿਛਲੀ ਵਾਰ ਨਿਕਲ ਜਾਂਦਾ ਤਾ, ਹਰੇਕ ਸਾਲ ਨਿਕਲ ਜਾਂਦਾ, ਪਰ ਐਤਕੀ ਪਤਾ ਨਹੀਂ ਕੀ ਚੱਕਰ ਆ, ਨਾ ਧੁੱਪ ਨਿਕਲਦੀ ਆ, ਮੌਸਮ ਵੀ ਠੰਡਾ। ਚਲੋ ਕੋਟ ਹਜੇ ਤੱਕ ਪਾਈ ਜਾਂਦੇ ਉਰੇ, ਮਾਰਚ ਸ਼ੁਰੂ ਹੋਣੇ ਵਾਲੀ ਹੋਊਗੀ, ਨਹੀਂ ਅੱਗੇ ਫਰਵਰੀ ਦੇ ਮਹੀਨੇ ਅਸੀਂ ਕੋਟ ਕੂਟ ਪਾਉਣੇ ਤਾਂ ਦੂਰ ਦੀ ਗੱਲ ਆ, ਰਜਾਈਆਂ ਨਹੀਂ ਦੀਆਂ ਲੈ ਹੁੰਦੀਆਂ ਰਾਤ ਨੂੰ, ਐਤਕੀ ਰਜਾਈਆਂ ਵੀ ਲੈ ਹੁੰਦੀਆਂ ਸਾਰਾ। ਮੈਂ ਕਹਿੰਦਾ ਪੂਰਾ ਠੰਡ ਐ, ਪੂਰੀ ਠੰਡ ਆ ਸੁਬਾਹ ਸ਼ਾਮ ਤਾਂ। ਤੁਸੀਂ ਮੰਨੋ ਵੀ ਛੱਤ ਵਾਲਾ ਪੱਖਾ ਲਾ ਕੇ ਪੈਂਦੇ ਆ, ਮੱਛਰ ਤੇ ਪੈਂਦੇ ਆ, ਉਹ ਵੀ ਮਜਬੂਰੀ ਲਾਉਣੀ ਪੈਂਦੀ ਆ, ਮਜਬੂਰੀ 'ਚ, ਨਹੀਂ ਤਾਂ ਲੋੜ ਹੀ ਨਹੀਂ ਪੈਂਦੀ। ਅੱਗੇ ਤਾਂ ਉੱਥੇ ਹੀ ਪਏ ਇੱਕਣੇ ਪਏ ਰਹਿੰਦੇ ਬਿਨਾਂ ਪੱਖੇ ਤੋਂ ਹੀ। ਬਹੁਤ ਬਾਈ ਭੈੜਾ ਕੰਮ ਐਤਕੀ ਮੌਸਮ ਕਨੀ, ਤੇ ਕਣਕਾਂ ਜਿੱਥੇ ਖੜੀਆਂ ਤਾਂ ਉੱਥੇ ਹੀ ਖੜੀਆਂ। ਬਾਕੀ ਮਸ਼ੀਨਾਂ ਵੀ ਆਈ ਜਾਂਦੀਆਂ ਬਾਈ, ਨਵੀਂ ਤੋਂ ਨਵੀਂ ਮਸ਼ੀਨ ਆਈ ਜਾਂਦੀ ਆ। ਖਾਲੀ ਇੱਕ ਟਰੈਕਟਰ ਵਾਲੀ ਆਈ ਤੀ ਉਰੇ ਸਾਡੇ ਲਵੇ ਹੀ ਚੱਲਦੀ ਤੀ, ਅਸੀਂ ਚੱਲਦੇ ਤੇ ਉਹ ਪਰਾਂ ਚੱਲਦੇ ਤੇ ਮੰਦਰ ਕਨੀ, ਇੱਕ ਇੱਥੇ ਚੱਲਦੀ, ਉਹ ਪਤਾ ਨਹੀਂ ਕਿੱਥੇ ਦੀ ਤੀ ਮਸ਼ੀਨ। ਪੁੱਛਿਆ ਵੀ ਇੱਕ ਦੋ ਨੂੰ, ਪਤਾ ਨਹੀਂ ਕਹਿੰਦੇ ਕਿੱਥੇ ਦੀ, ਕਿਹੜੇ ਏਰੀਏ ਦੀ ਆ। ਬਾਕੀ ਆਪਣਾ ਮਨਦੀਪ ਬਾਈ ਵਾਲੀ ਵੀ ਚੱਲੀ ਜਾਂਦੀ ਆ ਵਧੀਆ, ਉਹਦੇ ਬੰਦੇ ਬੰਦੇ ਆ ਗਏ, ਜਿਹੜੇ ਬੰਦਾ ਮੁੰਡਾ ਚੱਲ ਗਿਆ ਦਾ ਨਾ, ਉਹ ਵੀ ਵਧੀਆ ਖਿੱਚੀ ਜਾਂਦੀ ਆ ਕੰਮ ਨੂੰ। ਬਾਕੀ ਆਏ ਆ ਬਾਈ, ਤੁਹਾਨੂੰ ਪਤਾ ਹੀ ਆ ਨਾ ਵੀ ਗੁਜਰਾਤ ਦੇ ਵਿੱਚ ਯਾਰ ਐਮਪੀ ਦੇ ਵਿੱਚ ਥੋੜ੍ਹਾ ਜਿਹਾ ਐਂ ਵੀ ਇੱਥੇ ਪੈਸੇ ਪੇਮੈਂਟ ਜਦੋਂ ਖੇਤ ਵੱਢਿਆ ਜਦੋਂ ਕੈਸ਼ ਮਿਲ ਜਾਂਦੀ ਆ, ਜਿਹੜੀ ਐਮਪੀ ਥੋੜ੍ਹੇ ਜਿਹਾ ਐਵੇਂ ਰੁਕਣਾ ਪੈਂਦਾ ਪੰਜ ਪੰਜ ਸੱਤ ਦਿਨ ਤਾਂ ਪੇਮੈਂਟ ਇਕੱਠੀ ਕਰਕੇ ਲੈ ਜਾਣੀ ਪੈਂਦੀ ਆ। ਬਾਕੀ ਲੱਗੀ ਆ ਹੁਣ ਧੁੱਪ ਹੀ ਚਮਕਣਾ, ਉਹ ਦੇਖੋ ਸਾਹਮਣੇ ਮਕਾਨ 'ਚ ਹੁਣ ਚਮਕਣ ਲੱਗਿਆ, ਚਮਕਾਰਾ ਜਿਹਾ ਪਿਆ ਉਹਨਾਂ ਪਰ। ਚਲੋ ਅੱਜ ਸੁਬਾਹ ਤੇ ਹੀ ਕੰਮ ਹੈਗਾ ਆਪਣੇ ਕੋਲ, ਬਾਬਾ ਜੀ ਦੀ ਕਿਰਪਾ ਨਾਲ ਵਧੀਆ ਹੁਣ ਤਾਂ ਰੋਜ਼ ਮਿਲੀ ਜਾਂਦੇ, ਤੇ ਪਹਿਲਾਂ ਪੰਜ ਸੱਤ ਸੱਤ ਦਸ ਦਸ ਬਾਰਾਂ ਬਾਰਾਂ ਵਿੱਘੇ, ਅੱਜ ਕੰਮ ਹੈਗਾ ਪੂਰਾ ਠੋਕ ਕੇ ਦਿਹਾੜੀ ਦਾ। ਬਾਕੀ ਦਿਖਾਵਾਂਗੇ ਤੁਹਾਨੂੰ ਫਿਰ ਚੱਲਦੀ ਕੰਬਾਈਨ ਹਨਾ, ਕਰਾਂਗੇ ਗੱਲਾਂ ਬਾਤਾਂ ਗੁਜਰਾਤੀ ਕਿਸਾਨਾਂ ਨਾਲ ਹਨਾ, ਵੀ ਕਿੱਦਾਂ ਦੀ ਖੇਤੀ ਇਹਨਾਂ ਦੀ, ਸਾਰੀ ਏ ਟੂ ਜ਼ੈਡ ਵੀਡੀਓ ਦੇ ਵਿੱਚ ਜਾਣਕਾਰੀ ਦਿਆ ਕਰਾਂਗੇ ਆਪਾਂ ਵੀ ਇਹਨਾਂ ਦਾ ਕਿਆ ਹਿਸਾਬ ਕਿਤਾਬ ਆ ਹਨਾ, ਕਣਕ ਦਾ ਕਿਵੇਂ, ਕਿੰਨੇ ਪਾਣੀ ਲਾਉਂਦੇ ਆ, ਕਿੰਨੇ ਰੇਹ ਪਾਉਂਦੇ ਆ, ਸਾਰੀ ਏ ਟੂ ਜ਼ੈਡ। ਮੇਰੇ ਵੀਰਾਂ ਦਾ ਕਈਆਂ ਦਾ ਫੋਨ ਆਇਆ, ਕਹਿੰਦੇ ਵੀਰੇ ਇਹ ਚੀਜ਼ਾਂ ਜ਼ਰੂਰ ਦਿਖਾਇਆ ਕਰ ਯਾਰ ਵੀਡੀਓ ਦੇ ਵਿੱਚ। ਮੈਂ ਕਿਹਾ ਕੋਈ ਨਹੀਂ ਵੀਰੇ ਜ਼ਰੂਰ। ਬਾਕੀ ਆਪਾਂ ਹੁਣ ਸੋਆਬੀਨ ਦੇ ਵਿੱਚ ਹਨਾ, ਮੂੰਗਫਲੀ ਦੇ ਵਿੱਚ ਵੀ ਜ਼ਰੂਰ ਉਰੇ ਪਹੁੰਚਿਆ ਕਰਾਂਗੇ। ਮੂੰਗਫਲੀ ਦੀ ਖੇਤੀ ਬਹੁਤ ਇੱਧਰ ਕਹਿੰਦੇ, ਜਿਹਦੇ ਆਪਾਂ ਵੱਢਦੇ ਆ, ਕਹਿੰਦੇ ਵੀ ਅਸੀਂ ਮੂੰਗਫਲੀ ਬਹੁਤ ਲਾਉਂਦੇ ਆ, ਉਹ ਵੀ ਤੁਹਾਨੂੰ ਜ਼ਰੂਰ ਦਿਖਾਇਆ ਕਰਾਂਗੇ। ਬਾਕੀ ਤਿਆਰ ਖੜੀ ਆ ਕੰਬਾਈਨ, ਗਰੀਸ ਪਾਣੀ ਮਾਰ ਕੇ ਆਏ ਆ ਹੁਣੇ, ਬਸ ਵਿਹਲੇ ਹੋ ਕੇ ਆਏ ਆ। ਮੈਂ ਕਿਹਾ ਚਲੋ ਵੀਡੀਓ ਸਟਾਰਟ ਕਰ ਲਈਏ ਜੀ ਡੇਰੇ ਪੱਤੀ। ਆਇਆ ਨਾ ਬਾਈ, ਪਤਾ ਕੀ ਚੱਕਰ ਆ, ਇੱਕ ਥੋੜ੍ਹਾ ਜਿਹਾ ਰਾਹ ਰੂਹ ਦੇਖਣਾ ਪੈਂਦਾ ਪਹਿਲਾਂ ਉਰੇ ਜਾ ਕੇ, ਜਿੱਥੇ ਮਸ਼ੀਨ ਅਗਲਾ ਕਹਿੰਦਾ, ਪਹਿਲਾਂ ਰਾਹ ਆਪ ਦੇਖ ਕੇ ਆਉਣਾ ਪੈਂਦਾ, ਫਿਰ ਮੌਲੀ ਜਾਂ ਭਜਨ ਨੂੰ ਦਿਖਾ ਕੇ ਲਿਆਉਣਾ ਪੈਂਦਾ, ਫੇਰ ਜਾ ਕੇ ਤੇ ਮਸ਼ੀਨ ਜਾਂਦੀ ਆ। ਬਾਕੀ ਆਪਣਾ ਜਿਹੜਾ ਬੰਦਾ ਏਜੰਟ ਆ, ਉਹ ਵੀ ਵਿਚਾਰਾ ਬਹੁਤ ਜ਼ੋਰ ਮਾਰਦਾ। ਚਲੋ ਉਹਨਾਂ ਨੂੰ ਪਤਾ ਤਾਂ ਹੈਗਾ ਵੀ ਮਸ਼ੀਨ ਤਾਂ ਹੁਣ ਲਿਜਾਣੀ ਓ ਪੈਣੀ ਹੈ ਨਾ। ਰਸਤਾ ਭੀੜੇ ਵੀ ਆ, ਕਈ ਜਗ੍ਹਾ ਖੁੱਲ੍ਹੇ ਵੀ ਆ, ਕਈ ਜਗ੍ਹਾ ਤਾਂ ਪੂਰੀ ਪੂਰੀ ਹੋ ਜਾਂਦੀ ਹੈ। ਹਜੇ ਤਾਂ ਸਟਾਰਟਿੰਗ ਹੋਈ ਆ, ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ ਹਜੇ। ਚਲੋ ਕਰਦੇ ਆ ਫਿਰ ਵੀਡੀਓ ਸਟਾਰਟ। ਆਪਣੀ ਬਿਲਕੁਲ ਰਾਤ ਨੂੰ ਇੱਧਰ ਨੂੰ ਸ਼ੈਲਡਾਂ ਸ਼ੈਲਡ ਦੇ ਕੋਲ ਟਾਇਰ ਤੇ ਰੈਡੀ ਕਰਕੇ ਖੜਾਤੀ ਮੁੰਡਿਆਂ ਨੇ, ਸੂਰਜ ਕਨੀ ਨੂੰ ਕਰਕੇ ਖੜਾਤੀ ਵੀ ਜਿੱਧਰ ਤੇ ਚੜ੍ਹਦਾ ਉੱਧਰ ਨੂੰ ਕਰਕੇ ਮੂੰਹ ਕਰਕੇ ਖੜਾਤਾ। ਚੰਗੀ ਹੁੰਦੀ ਆ ਬਾਈ ਸੂਰਜ ਹਨਾ, ਚੜ੍ਹਦੇ ਸੂਰਜ ਨੂੰ ਸਲਾਮ ਹੋਵੇ ਤਾਂ ਚੰਗੀ ਗੱਲ ਹੁੰਦੀ ਆ। ਆ ਚੜ੍ਹ ਗਿਆ ਸੂਰਜ ਵੀ, ਨਿਕਲਿਆ ਹੀ ਧੁੱਪ ਵੀ, ਆਪਾਂ ਕਹਿਣ ਦੀ ਉਹ ਦੇਰ ਤੀ। ਮਸ਼ੀਨ ਆਪਣੀ ਰੈਡੀ ਖੜੀ ਆ। ਬਸ ਹੁਣ ਇੱਥੇ ਤੋਂ ਆਪਾਂ ਨੇ ਜਾ ਕੇ ਪੁੱਛਦੇ ਆ ਏਜੰਟ ਨੂੰ, ਲਾਉਂਦੇ ਆ ਫੋਨ ਵੀ ਕਿਹੜੇ ਏਰੀਏ ਦੇ ਵਿੱਚ ਜਾਣਾ ਵੱਢਣਾ ਨਾ। ਬਾਕੀ ਆ ਦੇਖ ਲਓ ਤੁਸੀਂ, ਮੌਸਮ ਬੱਦਲਬਾਜੀ ਜੀ ਹੋਈ ਜਾਂਦੀ ਆ, ਵਿੱਚੇ ਧੁੱਪ ਨਿਕਲੀ ਜਾਂਦੀ ਆ, ਵੀ ਕੰਮ ਕੈੜਾ ਹੀ ਲੱਗਦਾ ਐਤਕੀ। ਕਣਕਾਂ ਜਿੱਥੇ ਜਿੱਦਣ ਦੇ ਆਏ ਆ ਬਾਈ, ਉਦਣ ਦੀ ਉੱਥੀ ਫਸਲ ਖੜੀ ਆ, ਨਾ ਸੁੱਕਦੀ ਆ, ਜਿਵੇਂ ਖੜੀ ਆ ਉੱਕਣੇ ਖੜੀ ਆ। ਕਈ ਕਣਕਾਂ ਦੇਖੀਆਂ ਹੋਈਆਂ ਸਾਡੀਆਂ ਵੱਢਣੇ ਵਾਲੀਆਂ ਨਾ ਵੀ ਇਹਨੂੰ ਅੱਜ ਕੱਲ੍ਹ ਵੱਢੀਏ, ਪਰ ਵੱਢਣ ਦੇ ਚੱਕਰ 'ਚ ਜਦੋਂ ਜਦੋਂ ਮਸ਼ੀਨ ਜਾਂਦੀ ਆ, ਦੇਖਣ ਜਾਂਦੇ ਆ ਤਾਂ ਵਿੱਚ ਉੱਕਣੇ ਬੱਲਾਂ ਹਰੀਆਂ ਦੀਆਂ ਹਰੀਆਂ ਪਈਆਂ। ਬਾਕੀ ਦੇਖੋ ਸ਼ਹਿਰ ਦੇ ਨਜ਼ਾਰੇ ਹਨਾ, ਵਿੱਚ ਸ਼ਹਿਰ ਦੇ ਬੈਠੇ ਆ, ਦੁੱਧ ਦੀ ਕੋਈ ਦਿੱਕਤ ਨਹੀਂ ਹੈਗੀ, ਭੱਜ ਕੇ ਜਾ ਕੇ ਦੁਕਾਨ ਪੱਤੇ ਫੜ ਲਈਦਾ, ਕੋਈ ਸਬਜ਼ੀ ਨਹੀਂ, ਸਾਰਾ ਜਾਣੀ ਮੌਜ ਮਸਤੀ ਐ, ਪੂਰੇ ਮਜ਼ੇ ਦੇ ਵਿੱਚ ਆ, ਕੋਈ ਵੀ ਚੀਜ਼ ਦੀ ਆਪਾਂ ਨੂੰ ਦਿੱਕਤ ਨਹੀਂ ਆਉਂਦੀ ਇੱਥੇ। ਚਲੋ ਦਿਖਾਉਣਾ ਹੁਣ ਤੁਹਾਨੂੰ ਭਜਨ ਬਾਈ ਹੁਣੀ। ਜੀ ਪਹੁੰਚ ਗਏ ਸਿੱਧਾ ਹੀ ਖੇਤ। ਕਲੋਨੀ ਤੋਂ ਬਾਅਦ ਆ ਨਾ ਜਿੱਥੇ ਆਪਣਾ ਵੱਢਣੀ ਦੀ ਕਣਕ, ਉੱਥੇ ਥੋੜਾ ਮਸ਼ੀਨ ਘੁੰਮ ਕੇ ਆਈ ਆ ਦੋ ਤਿੰਨ ਕਿਲੋਮੀਟਰ। ਲਓ ਜੀ, ਮਹਾਰਾਜ ਰੱਖੇ ਤੰਦਰੁਸਤੀਆਂ ਸਾਰੇ ਕਮੈਨਾਂ ਵਾਲੇ ਵੀਰਾਂ ਦੇ ਹਨਾ, ਵਧੀਆ ਸਭ ਨੂੰ ਰਿਜ਼ਕ ਪਾ ਕੇ ਪਾ ਹੀ ਰੱਖੇ, ਵਧੀਆ ਕੰਮਕਾਰ ਕਰੇ ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ, ਕਰਤਾ ਮਹੂਰਤ ਅੱਜ ਛੱਬੀ ਤਰੀਕ ਦਾ। ਗਰਦਾ ਬਹੁਤ ਹੁੰਦਾ ਇਹਨਾਂ ਦੀ ਕਣਕ ਦੇ ਵਿੱਚ, ਬਹੁਤ ਜ਼ਿਆਦਾ ਗਰਦਾ ਹੁੰਦਾ। ਆਪਣੇ ਪਤਾ ਨਹੀਂ ਕੀ ਚੱਕਰ, ਆਪਣੇ ਘੱਟ ਕਾਹਤੇ ਹੁੰਦਾ, ਉਰੇ ਜ਼ਿਆਦਾ ਕਾਹਤੇ ਹੁੰਦਾ ਨਾ, ਬਹੁਤ ਜ਼ਿਆਦਾ ਗਰਦਾ ਹੁੰਦਾ ਉਰੇ। ਕਹਾਂ ਤੱਕ ਹੈ ਖੇਤ, ਕਹਾਂ ਤੱਕ ਹੈ ਬਤਾ ਦੇਣਾ, ਮੇੜ ਕਹਾਂ ਪੇ ਹੈ। ਬਾਕੀ ਇਹਦਾ ਕਣਕ ਜਮਾਂ ਹੀ ਦੇਖੋ ਸੁੱਕੀ ਪਈ ਆ, ਖੜਕੀ ਪਈ ਆ। ਇਹ ਵੀ ਘੱਟ ਪਾਣੀ ਵਾਲੀ ਕਣਕ ਆ ਨਾ ਐਤਕੀ, ਉਹਦੇ ਕਰਕੇ ਬਹੁਤ ਫਰਕ ਆ ਇਹ ਚੀਜ਼ ਦਾ ਵੀ ਕਣਕ ਹੌਲੀ ਵੀ ਆ ਔਰ ਸੁੱਕਦੀ ਵੀ ਛੇਤੀ ਆ ਇਹ। ਪਹਿਲਾ ਰਾਉਂਡ ਅੱਜ ਤੁਹਾਨੂੰ ਨਾਲੇ ਲਵਾ ਦਿੰਦਾ ਮਸ਼ੀਨ ਦੇ।
ਹੁਣ ਆਪਾਂ ਮਗਰ ਚੈੱਕ ਕਰ ਲਈਏ। ਹਾਂ ਜੀ, ਮਗਰ ਤਾਂ ਤੂੜੀ ਓ ਬਣਦੀ ਜਾਂਦੀ ਆ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ
ਠੀਕ ਆ ਬਾਈ, ਠੀਕ ਆ। ਪਿੱਛੇ ਦਾ
ਠੀਕ ਆ, ਤੂੜੀ ਬਣਦੀ ਆ ਤਾਂ ਕਣਕ ਸੁੱਕੀ ਆ, ਇਹਦਾ ਮਾਲ ਵੀ ਸਾਫ਼ ਨਿਕਲਣਾ ਪੂਰਾ।
ਕਣਕ ਸੁੱਕੀ ਆ ਜਮੀ, ਟੁੱਟਦੀ ਆ, ਮਾਲ ਵਧੀਆ ਨਿਕਲਣਾ ਇੱਕ ਨੰਬਰ।
ਇਹ 'ਚ ਬੱਲ ਹਰੀ ਨਹੀਂ ਹੈਗੀ ਬਾਈ। ਅੱਜ ਤੁਹਾਨੂੰ ਹਨਾ ਪਿਛਲੇ ਵੀਡੀਓ 'ਚ ਵੀ ਦੋ ਤਿੰਨ 'ਚ ਬਾਈ ਆਪਣੇ ਕਹਿੰਦੇ ਬਾਈ ਘੁੰਡੀ ਆਉ ਬਹੁਤ ਆਉਂਦੀ ਆ, ਇਹ ਬਾਈ ਸਾਫ਼ ਨਿਕਲੂਗਾ ਮਾਲ।
ਆਹ ਸਾਫ਼ ਨਿਕਲੂ ਮਾਲ,
ਪਹਿਲਾ ਟੈਂਕ ਥੋੜਾ ਨਿਕਲੂਗਾ ਕਿ ਬਾਲਾਂ ਲੱਗੇ ਲਾਉਣੇ ਨੇ, ਜਿੱਥੇ ਬੱਟਾਂ 'ਮ ਪਾਣੀ ਜ਼ਿਆਦਾ ਲੱਗਿਆ ਉੱਥੇ ਥੋੜੀ ਬੱਲ ਨਰਮ ਜੀ ਦਿਖਦੀ ਆ। ਬਾਕੀ ਹਾਂ ਇਹ ਜਮਾਂ ਹੀ ਸੁੱਕੀ ਪਈ ਆ ਕਣਕ, ਇਹਦੇ ਵਿੱਚ ਹਰੀ ਬੱਲ ਵੀ ਨਹੀਂ ਹੈਗੀ ਹੈ ਨਾ, ਜਮਾਂ ਹੀ ਟੁੱਟਦੀ ਆ ਲੈ ਕਣਕ।
ਨਹੀਂ ਸੁੱਕਾ ਮਾਲ ਜਮੇ ਬਾਈ, ਸੁੱਕਾ ਜਮੀ। ਹਾਂ ਹਾਂ ਜੀ, ਟੁੱਟਦੀ ਆ ਨਾ ਕਿਤੇ ਕਿਤੇ ਮਾੜੀ ਮੋਟੀ ਆ।
ਨਾ ਨਹੀਂ ਠੀਕ ਆ, ਲਾਣ ਹੁਣ ਮਾੜਾ ਜਿਹਾ ਇਹ ਜਿਹੇ ਡੀਜ਼ਲ ਵੀ ਘੱਟ ਖਾਂਦੀ ਆ ਮਸ਼ੀਨ।
ਕਿੰਨੀ ਕੀ ਚੱਲੀ ਮਸ਼ੀਨ ਆ,
ਹਾਂ
ਇੰਨੀ ਪਤਾ ਹੈ, ਇੰਨੀ ਪਤਾ ਹੈ।
ਹਾਂ ਹਾਂ ਉਹ ਲੱਗ ਆ, ਉੱਪਰਲੀ ਲੱਗ ਵੱਢਣੀ ਆ। ਜਮਾਂ ਹੀ ਸੁੱਕੀ ਪਈ ਤੇ ਹਰੀ ਬੱਲੀ ਕਣਕ ਜਮਾਂ ਨਹੀਂ ਹੈਗੀ, ਜਿਵੇਂ ਨਾ ਪੱਧਰ ਬਰਾਬਰ ਪਾਣੀ ਲੱਗਿਆ ਹੋਇਆ ਇਹਨੂੰ ਹਨਾ।
ਕਣਕ ਵੀ ਐਨ ਫਿੱਟ ਆ।
ਬਾਕੀ ਹਾਂ ਬਾਕੀ ਦਿਖਾਉਨੇ ਆ ਬਾਈ ਤੁਹਾਨੂੰ, ਨਿਕਲ ਜਾਵੇ ਟੈਂਕ, ਪਹਿਲਾ ਟੈਂਕ ਨਿਕਲੇ ਤੇ ਦੂਜਾ, ਸਾਰੀ ਸਾਰੇ ਟੈਂਕ ਦਿਖਾਵਾਂਗੇ ਖੇਤ ਦੇ ਅੱਜ।
ਲਓ ਜੀ ਬਾਈ, ਚੱਲਦੀ ਆ ਮਸ਼ੀਨ, ਲੱਗੀ ਹੋਈ ਆ, ਵੜਦੀ ਮਾਰੋ ਮਾਲ। ਮਾਲ ਵੀ ਸੁੱਕਾ ਮੇਰੇ ਅੱਜ, ਕਣਕ ਜਮੀ ਸੁੱਕੀ ਪਈ ਹੈ ਜੀ। ਹਾਂਜੀ ਬਾਈ ਜੀ,
ਹਾਂਜੀ
ਬਾਈ ਧਨੀਆ ਲੱਗਿਆ ਕੱਢਣਾ।
ਮੈਂ ਕੱਢਦਾ ਨਹੀਂ, ਮੈਂ ਦੇਖਦਾ ਵੀ ਦੇਖ ਕਿੰਨੇ ਸਾੜੀਆਂ 'ਚ ਬੰਨ ਕੇ ਰੱਖਿਆ ਹਨਾ।
ਹਾਂ ਜੀ, ਦੇਖ ਲਓ ਸਾਰੀਆਂ ਦੇ ਬਸ ਇੱਕਣੇ ਹੀ ਚੱਕਣਾ ਇਹ ਨਹੀਂ ਲਾਈਆਂ ਮੈਂ ਪੰਡਾਂ ਪੰਡਾਂ ਮਾਰੋ ਮਾਰ।
ਹੈਂ ਪੂਰਾ ਤਾਂ ਸਾਰਾ ਬੰਨ ਕੇ ਰੱਖਿਆ ਹੋਇਆ ਅਗਲਾ, ਵੱਢ ਕੇ ਬੰਨ ਕੇ ਕਈ ਕਹਦੇ ਰੱਖਿਆ ਭਜਨ ਵੀ ਖਿਣੇ ਨਾ ਇਹ।
ਇਹ ਖਿੰਡਣੇ ਦੇ ਬਾਈ, ਇਹ ਥੱਬਾ ਫਿਰ ਗੈਲ ਦੀ ਗੈਲ ਚੱਕਦੇ ਨਾ, ਜ਼ਿਆਦਾ ਖਿੰਡਦਾ ਇਹ।
ਆ ਜਿਹੜਾ ਧਨੀਆ ਬਾਈ ਹਰਾ ਪਿਆ, ਮੈਂ ਕਹਿੰਦਾ ਸਵਾਦ ਆ ਗਿਆ ਹਨਾ ਧਨੀਏ ਦਾ।
ਹੁਣ ਇਹਨਾਂ ਨੇ ਪੰਡ ਏਕੜੇ ਮਤਲਬ ਵੀ
ਆਪਣੇ ਧਨੀਆ ਇਹੀ ਜਾ ਕੇ ਆਪਾਂ ਨੂੰ ਡਬਲ ਰੇਟ 'ਚ ਮਿਲਦਾ ਹੈ ਹਨਾ।
ਹਾਂ ਗੇਰੀ ਨਾ ਇਹ ਮੈਨੂੰ ਫੜਾ ਦੀ, ਜੇ ਸਬਜ਼ੀ ਚ ਪਾ ਲੂੰਗੇ। ਦੇਖ ਤਾਂ ਇਹ ਜਿਹਾ ਧਨੀਆ ਮਿਲਦਾ, ਕਿੰਨਾ ਮੋਟਾ ਧਨੀਆ।
ਬਹੁਤ ਬਾਈ ਧਨੀਏ ਦੀ ਐਤਕੀ ਲੈ ਜਾਂਗੇ ਵੀ ਇੱਕ ਥੈਲਾ ਲੈ ਜਾਂਗੇ।
ਇੱਧਰ ਤੇ ਲੈ ਕੇ ਜਾਉਂਗੇ ਲਿਆਣਾ ਹੋਇਆ ਪਰ ਧਨੀਆ। ਠੀਕ ਆ ਬਾਈ, ਇਹ ਧਨੀਆ ਵਧੀਆ।
ਪਰ ਇਹ ਧਨੀਆ ਨਾ ਬਾਈ ਜਿਹੜਾ ਇਹ ਮੈਂ ਕਹਿੰਦਾ ਵੀ ਨਜ਼ਾਰੇ ਵਾਲੀ ਚੀਜ਼ ਆ। ਇੱਥੇ ਇੰਨੀ ਮਹਿਕ ਆ ਰਹੀ ਆ, ਹੁਣ ਤੁਹਾਨੂੰ ਵੀਡੀਓ 'ਚ ਵੀ ਇਹ ਤਾਂ ਆਉਣ ਤੋਂ ਆਉਣੀ ਨਹੀਂ, ਨਹੀਂ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਇੰਨੀ ਮਹਿਕ ਆ ਰਹੀ ਆ। ਮੈਂ ਕਹਿੰਦਾ ਸਵਾਦ ਇਹ ਅਲੱਗ ਆ, ਇੰਨੀ ਜ਼ਿਆਦਾ ਮਹਿਕ ਆ ਰਹੀ ਆ। ਬਾਕੀ ਐਤਕੀ ਇਹ ਉਹ ਛੋਲੇ ਲੱਗੇ ਭਜਨਾਂ ਦੇ, ਉਹ ਦੇਖ ਇਹ ਨਾ ਆਪਣੇ ਖਾਣ ਵਾਸਤੇ ਨਾ, ਜਿਵੇਂ ਇੱਕ ਛੋਟੀ ਜਿਹੀ ਪੱਟੀ ਆ ਉਹਦੇ ਵਿੱਚ ਛੋਲੇ ਲਾ ਲੈਂਦੇ ਆ ਬਾਈ, ਇਹਨਾਂ ਨਾਲੇ ਕੱਚੇ ਖਾਈ ਜਾਣੇ, ਵਧੀਆ ਲੱਗਦੇ ਆ ਬਾਈ ਖਾਣ ਨੂੰ ਹੈ ਨਾ ਭਜਨ। ਇਹ ਇਹ ਹੈ ਵੀ ਦੂਏ ਚਿੱਟੇ ਆ ਬਾਈ।
ਹਾਂਜੀ ਹਾਂਜੀ,
ਇਹਦਾ ਵੱਧ ਵਧੀਆ ਲੱਗਦੇ ਆ ਹੋਰ ਆ ਦੇ।
ਇਹ ਕਾਬਲੀ ਜਨਾ ਜੀ ਇਹ।
ਇਹ ਐਂ ਤੋੜ ਲੈਣੇ, ਹਜੇ ਦਾਣਾ ਬਣਿਆ ਨਹੀਂ ਹੈਗਾ ਜੀ। ਨਹੀਂ ਇਹ ਆ ਦੇ, ਹਜੇ ਦਾਣਾ ਨਹੀਂ ਬਣਿਆ ਹੈਗਾ ਇਹਦਾ।
ਹਾਲੇ ਤਾਂ ਪਟਾਕਾ ਪੈਂਦਾ ਇਹਦਾ, ਹਵਾ ਭਰੀ ਵੀ ਹੈ ਉਹਨੇ।
ਹੈਂ, ਹਜੇ ਪਟਾਕਾ ਪੈਂਦਾ, ਜਮੇ ਜਮੇ ਹੀ ਨਹੀਂ ਦਾਣਾ ਬਣਿਆ। ਲੈ ਮਾੜਾ ਜਿਹਾ ਲੈ।
ਹਲੇ ਹਵਾ ਭਰੀ ਵੀ ਹੈ ਨਾ ਚ, ਹਵਾ ਭਰੀ ਵੀ ਹਾਲੇ।
ਹੈਂ, ਹਾਂ ਨਾ ਹੈਗੇ ਵਿੱਚ ਵਿੱਚ ਪੁਰਾਣੇ ਬੂਟਾ ਹੋਊਗਾ।
ਆ ਉਹ ਵਿੱਚ ਪਰਲੇ ਪਾਸੇ ਜਿਹੜੇ ਪੀਲੇ ਬਾਈ ਬੂਟੇ ਹੋਏ ਉਹਨਾਂ 'ਚ ਹੋਊਗਾ।
ਆਹ ਦੇਖ, ਆਹ ਦੇਖ,
ਜਿਹੜਾ ਪੀਲਾ ਦਾਣਾ ਉਹ ਹੋਇਆ ਵਾ ਉਹਦੇ 'ਚ ਹੈਗਾ।
ਬਹੁਤ ਸਵਾਦ ਲੱਗਦੇ ਆ ਬਾਈ ਖਾਣ ਨੂੰ ਨਾ ਇਹ। ਮੈਂ ਕਹਿੰਦਾ ਨਜ਼ਾਰਾ ਆ ਜਾਂਦਾ। ਤਾਂ ਹੀ ਤਾਂ ਇੱਧਰ ਬਿਮਾਰੀਆਂ ਘੱਟ ਆ ਯਾਰ, ਹਨਾ ਬਾਈ।
ਹਾਂ ਜੀ, ਬਿਮਾਰੀ ਦਾ ਘਾਟਾ ਹੈ ਨਹੀਂ ਹੁਣ।
ਘਰ ਦੀ ਚੀਜ਼ ਹੁਣ ਧਨੀਆ, ਕਣਕ ਜਮੇ ਘੱਟ ਸਪਰੇਆਂ ਵਾਲੀਆਂ ਖਾਂਦੇ ਆ ਇਹ। ਬਾਕੀ ਭਰਾਓ ਬਾਈ ਤੇ ਪੁੱਛਦੇ ਆ ਵੀ ਕਿੰਨੀਆਂ ਸਪਰੇਹਾਂ, ਅੱਜ ਦੀ ਵੀਡੀਓ 'ਚ ਆਪਾਂ ਇਹੀ ਗੱਲ ਕਰਾਂਗੇ ਨਾ, ਕਿੰਨੀ ਸਪਰੇਅ, ਇਹ ਰੇਹ ਦੇ ਕਿੰਨੇ ਯੂਰੀਏ ਦੇ ਥੈਲੇ ਹਨਾ, ਕਿੰਨਾ ਇਹ 'ਚ ਮਾਲ ਪੈਂਦਾ। ਬੰਦ ਹੋ ਗਈ ਤੀ।
ਨਾ।
ਕਿੰਨਾ ਇਹਦੇ ਵਿੱਚ ਮਾਲ ਪਾਉਂਦੇ ਆ ਨਾ, ਕਿਹੜੀ ਸਪਰੇਅ ਕਰਦੇ ਆ, ਸਾਰੀ ਗੱਲਬਾਤ ਆਪਾਂ ਅੱਜ ਜ਼ਿਮੀਂਦਾਰਾਂ ਨਾਲ ਕਰਾਂਗੇ। ਚਲੋ ਇੰਨੇ ਛੋਲੇ ਖਾ ਲਈਏ ਮਾੜੇ ਜਿਹੇ, ਫਿਰ ਮਿਲਦੇ ਆ। ਹਨਾ ਸਰੀਰ ਨੂੰ ਹਲਕਾ ਦਲਾਸਾ ਜਿਹਾ ਦੇ।
और राहुल भाई कैसे हो?
हम्म। अरे बढ़िया बढ़िया।
ये पाल लगा दी, गेहूं इसमें डालना सारे,
ખેંચો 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 હજી.
ओ गेहूं इसमें डालने का है,
ઓલો ઓલો છેડો ખેંચો આ ખૂણાનો.
और वो ऊपर वाला खेत कटेगा ये भी
वो ही काटने का है, ये बुढ़े का काटने का है।
तीनों काटने हैं।
हम्म, तीनों का काटने
એ છેડો ખેંચો એટલે થોડુંક અધેર વહી જાય, એટલે હું
जो इधर पास में बोल रहा था वो वो गाड़ी,
वो
કોરે ઢોરાવાની બીક નહીં.
एक सब काट के
કેટલી કેટલી હજી
वो रास्ता किधर से जाएगा उधर?
वो रास्ता फिर मुड़ के जाना पड़ेगा जहाँ से आए तब।
रोड से, रोड से घूम के आएगी गाड़ी नहीं?
हम्म, हाँ, जहाँ से घूम के आई यहाँ देख लेंगे, यहाँ से चलेगी तो कोई बात नहीं,
એ બાજુ અધેર રાખવું છે.
ठीक है ठीक है,
निकलना तो सामने ही है।
हाँ हाँ निकालना तो पड़ेगा। और
और
ਲਓ ਜੀ, ਪਾਲ ਵਿਛਾਤੀ, ਗੇਰਨਾ ਮਾਲ ਇਹਦੇ ਪਰ ਸਾਰਾ ਹੀ ਇਕੱਠਾ ਗੇਰਨਾ ਹੁਣ।
खाद का कितना कट्टा डालते हो गेहूं में? खाद का कितना कट्टा डालते हो गेहूं में?
खाद का बीघे बीस किलो खाद डालते हैं एक बीघे में, जब बोए थे, जब बोते हैं तब।
हाँ बस बस फिर नहीं डालते कभी।
नहीं, फिर एक बीघे में बीस किलो यूरिया तो डालना ही पड़ता है।
बस पूरा पकने तक बीस किलो डालते हो बस।
नहीं, हाँ बस।
पहले बीस किलो बोने में बीस किलो अभी तक।
नहीं पहले
વીસ કિલો ઘઉં ડાલને કા, વીસ કિલો ડીએપી એનપી ગાલને કા અને વીસ કિલો યુરિયા ગાલને કા.
हाँ हाँ, नहीं वो डाल दिया, वो तो वो तो बीज का डाल दिया साथ में।
नहीं, अब एक महीना का जब गेहूं होगा फिर पंद्रह बीस किलो यूरिया डालेंगे, दस किलो पंद्रह किलो यूरिया डालते हैं।
हाँ हाँ
फिर जब डूंडी निकलने की जब बारी आती है ना, तब भी दस किलो पंद्रह किलो फिर डालते हैं।
हाँ, अच्छा,
तीन बार खाद डालते हैं।
पहले बार बोया ત્યારે
तीन बार डालना वा बीस बीस किलो, साठ किलो का डालते हो
हम्म,
નહીં
एक।
हाँ, साठ
નહીં
ठीक है, फिर इसमें स्प्रे करते हो कोई
साठ किलो।
નહીં,
नहीं, इस साल की आप रे करना पड़ेगा।
खादा?
इस साल ईर आ गई गेहूं में,
हाँ,
ईर इस साल,
ઘઉંમાં ન હોય કોક જ દવા મારે ને ઘઉંમાં
ਸਪਰੇਅ ਸਪਰੇਅ ਘੱਟ ਕਰਦੇ
इसलिए
ફળની
ਤੁਸੀਂ।
स्प्रे करना पड़ेगा, न कर तो पर
મારવી પડે, ફળની મારવી પડે.
साठ किलो रे।
ये एक बिग्घे में से कितना गेहूं निकल जाता है?
ચાલીસ કિલો, ચાલીસ મણ,
नहीं, निकल निकल कितना जाता है?
ચાલીસ મણ,
चालीस मन का कितना झाड़ हो गया ਕੁਆਂਟਲ में?
ਅੱਠ ਕੁਇੰਟਲ, ਅੱਠ ਕੁਇੰਟਲ,
आठ कुंटल।
ਅੱਠ ਕੁਆਂਟਲ ਵਿੱਘੇ ਦਾ।
हाँ।
ਮੰਨ ਲਾ ਅੱਠ ਅੱਠ ਸੋਲਾਂ,
આઠ કુંટલ.
हम्म
ਵੀਹ ਕੁਇੰਟਲ।
ਸੋਲਾਂ ਢਾਈ ਕਨਾਲਾਂ ਦਾ ਵਿੱਘਾ ਹੈ ਆਪਣੇ ਜਿਹੜੀ ਪੰਜਾਬ ਦਾ, ਢਾਈ ਵਿੱਘੇ ਆਪਣੇ ਇੱਕ ਏਕੜ ਏਕੜ ਹੋ ਗਿਆ।
ये टुकड़ी है, टुकड़ी है, टुकड़ी। हम्म
ਹੂੰ
ਹੁਣ ਤੂੰ ਲਾ ਹਿਸਾਬ ਫਿਰ,
અને
ਇਹਦਾ ਝਾੜ ਚ ਵੀ ਮੂਹਰੇ ਯਾਰ ਭਜਨ ਬਾਈ ਆਪਾਂ ਦੇ ਹੈਂ।
ਮੂਹਰੇ ਜੀ, ਮੂਹਰੇ ਫਰਕ ਬਹੁਤ ਆ। ਹਾਂ ਜੀ।
ਤੇ ਆਪਣੇ ਹੁਣ ਲਾ ਲਾ ਤੂੰ ਅੱਠ ਅੱਠ ਸੋਲਾਂ, ਸੋਲਾਂ ਤੇ ਚਾਰ
ਚਾਰ ਵੀਹ, ਚਾਰ ਵੀਹ, ਵੀਹ
પાંત્રીસ ચાલીસ મણ નીકળે, પાંત્રીસ ચાલીસ મણ નીકળે,
ਵੀਹ ਕੁਆਂਟਲ ਵਿੱਘੇ ਦਾ ਝਾੜ ਨਿਕਲਣਾ ਹੈਂ।
ਸਹੀ ਗੱਲ ਆ।
પાંત્રીસ ચાલીસ મણ. નબળું પાતરું હોય તો ઓછા નીકળે,
ਕਿੱਲੇ ਦਾ ਵੀਹ ਕੁਆਂਟਲ ਝਾੜ ਨਿਕਲਦਾ, ਫਿਰ ਤਾਂ ਠੀਕ ਆ, ਆਪਣੇ ਬਰਾਬਰ ਹੀ ਐਵਰੇਜ।
ਬਹੁਤ ਬਹੁਤ ਬਰਾਬਰ ਆ ਬਾਈ।
સારા ઘઉં હોય તો નીકળે.
इतने पंजाब में निकलता, पंजाब में बीस बाईस क्वांटल हो जाए।
हम्म
हम वही बात कर रहे थे भी एवरेज नहीं, बीस तीस बाईस तेईस क्वांटल ज्यादा से ज्यादा।
कम कम होता है। इसलिए मेरी बात सुन, यहाँ से कम गेहूं होता है कि ज्यादा होता है वहां पे?
यहाँ से किसी का कम भी हो जाता है, गेहूं गेहूं का फर्क रहता है।
ये गेहूं बहुत बढ़िया वाला है, लंबी डूंडी वाला है।
ये
हाँ, यही कटेगा।
ਜ਼ਿਆਦਾ ਇਹ ਜ਼ਿਆਦਾ ਨਿਕਲੇਗਾ,
ये कैसा होता है वो देखने का है।
ਇਹ ਜ਼ਿਆਦਾ ਨਿਕਲੇਗਾ। ਇਹ
ये टुकड़ी है, टुकड़ी है, टुकड़ी।
ਇਹ ਟੁਕੜੀ ਆ ਇਹ
ਕਹਿੰਦਾ ਝਾੜ ਦਾ ਤਾਂ ਕੋਈ ਜ਼ਿਆਦਾ ਫਰਕ ਨਹੀਂ ਆਪਣੇ। ਬਾਈ ਦੱਸਿਓ ਕਮੈਂਟਾਂ ਦੇ ਵਿੱਚ ਕਿੰਨਾ ਨਿਕਲਦਾ ਝਾੜ ਹਨਾ, ਕਰਿਓ ਗੱਲਬਾਤ, ਆਪਾਂ ਦੇਖਣਾ ਹਿਸਾਬ ਕਿਤਾਬ ਲਾ ਕੇ। ਅੱਠ ਕੁਆਂਟਲ ਵਿੱਘੇ ਦਾ ਨਿਕਲਦਾ, ਢਾਈ ਕਨਾਲਾਂ ਦਾ ਵਿੱਘਾ ਉਰੇ। ਹੁਣ ਤੁਸੀਂ ਆਪੇ ਲਾ ਲਿਓ ਹਿਸਾਬ ਹੈ।
ਵੀਹ ਕੁਇੰਟਲ, ਵੀਹ ਕੁਇੰਟਲ ਹੋ।
ये गेहूं देख लेना तुम,
હા રાહુલ,
ਹਾਂ,
ਹਾਂ,
ये गेहूं देख लेना,
હા, બે માળીઓ વધારે દેખાય કેમ લાગે?
गेहूं देख लेना, ये हरा है या।
હે,
ਕੱਟ ਜਾਏਗਾ, ਕੱਟ ਜਾਏਗਾ।
ਆ ਦੇਖ, ਆ ਇੱਧਰ ਨੂੰ ਆ ਜਾ ਭਾਜੀ, ਹੱਥ ਲਾਉਂਦਾ
બે માળીઓમાં દેખાય.
ਇਹ ਵੈਰਾਈਟੀ ਅਲੱਗ ਆ
ਵੈਰਾਈਟੀ ਅਲੱਗ ਹੈ, ਇਹ 'ਚ ਮਾਲ ਝਾੜ ਵੀ ਵੱਧ ਹੋਊਗਾ।
ਭਾਈ। ਬੱਲ ਦੇਖ ਲਓ ਕਿੱਡੀ ਕਿੱਡੀ ਆ। ਬਾਬਾ ਕੌਣ ਸੀ ਵੈਰਾਈਟੀ ਹੈ ਜੀ?
Local local.
ਲੋਕਵਨ। ਲੋਕਵਨ ਦੀ ਬਾਈ ਤੁਸੀਂ ਬੱਲ ਦੇਖੋ ਇੱਧਰ ਵੀ ਕਿਆ ਕਹਿੰਦੀ ਆ। ਬਾਕੀ ਬਾਈ ਇਹਨਾਂ ਦੀ ਮਿਹਨਤ ਆ ਨਾ ਜਿਹੜੀ।
चार अस्सी अस्सी मण निकला था।
ਪਿਛਲੀ ਵਾਰ ਗਏ ਸਾਲ ਅੱਸੀ ਮਣ ਦਾ ਕਿੰਨਾ ਝਾੜ ਹੋ ਗਿਆ ਭਾਜਨ?
हाँ हाँ
ਸੋਲਾਂ ਕੁਇੰਟਲ,
ਸੋਲਾਂ ਕੁਆਂਟਲ ਇੱਕ ਵਿੱਘੇ ਕਾ।
हाँ, अस्सी
ਇਹ ਤਾਂ ਬਾਈ ਝਾੜ ਨੂੰ ਝਾੜ ਨੂੰ ਦੇਖ ਕੇ ਦੰਦਲਾਂ ਪੈਣ ਵਾਲਾ ਕੰਮ ਆ ਫੇਰ ਇਹਦਾ।
ਅੱਸੀ ਮਣ ਸੋਲਾਂ ਕੁਇੰਟਲ ਮਾਲ ਹੋ ਗਿਆ। ਸੋਲਾਂ ਕੁਇੰਟਲ ਵਿੱਘੇ ਦਾ ਹੋ ਗਿਆ ਬਾਈ,
सोलह सौ किला।
एक बिग्घे का सोलह क्वांटल गेहूं निकला था।
ਅੱਸੀ ਮਣ।
हाँ, अस्सी मण।
हाँ, हमारे क्वांटल चलते हैं ना, तुम्हारे मन चलते हैं।
हाँ, क्विंटल पचास। हाँ, पचास।
हाँ, सौ के जी का एक क्वांटल।
ये ये तीन क्विंटल तो निकलेगा।
अभी काटेंगे जी।
हाँ, बीस तेईस साठ साठ मण निकलेगा, साठ मण निकलेगा।
हम्म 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 बाकी भाई दाती है।
ये आज काट दें ये
ये लीला क्या करेगा ना,
नीला तो भाई ये तो पीछे जाएगा।
लीला तो ऐसा ही रहेगा बीच में।
पीछे जाएगा, एमने निकल जाएगा पीछे।
हाँ हाँ, नीले का तो कोई हल नहीं।
हाँ, ये लीला है, अब सूखेगा भी नहीं। ये
ये नीले को निकालने के चक्कर में वो सूखा तोड़ देंगे।
हाँ
ये सूखा है ना जो, ये भी टूट जाएगा, वो सूखेगा नहीं वो।
हाँ हाँ, ये तो नहीं सूखेगा बहुत।
ये तो पंद्रह बीस दिन में नहीं सूखेगा, जब तक सूखा झटकने लग जाएगा।
हाँ, ये कटवा लो, अच्छे रहेंगे।
ਹੁਣ ਬਾਲਾਂ ਮੁੜੀ ਪਈ ਆ ਰੇ ਕਿੱਧਰ ਆ ਰੇ ਕਿੱਧਰ ਆ ਬੱਲ ਐ ਮਟਕ ਗਈ ਨਾ, ये समझ ले सूख गया पूरा।
हाँ, जो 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 जो
अब ये हरे वाली का कुछ नहीं होगा।
एमने ये पीछे खेत में खेत में चला जाएगा।
ना ना, कुछ निकल भी जाएगा।
पुतला पुतला पुतला,
हाँ हाँ, को, कुछ उसमें आ जाएगा।
हाँ,
हाँ पुतला में तो ये रख देना, पीछे थोड़ा है लीला, ये रख देना बस।
हाँ ठीक है ठीक है,
बाकी छोड़ देंगे।
जो जो लीले वाला है ना, ये छोड़ देंगे, थोड़ा छोड़ देंगे, बाद में काट लेना हाथ से, इसमें से निकाल देना,
ये ये, ये निकलेगा ना
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
वो छोड़ देंगे लीले वाला जो साइड में।
लीला है ना, वो छोड़ देंगे। बाकी वो उधर पीछे है, पीछे वाला
ਭਾਜੀ ਇਹਦਾ ਨੀਲਾ ਨੀਲਾ ਹਰਾ ਹਰਾ ਵੱਢ ਛੱਡ ਕੇ ਨਾ, ਬਾਕੀ ਪਰਾਂ ਨੂੰ ਸਾਰਾ ਵੱਢ ਲਓ ਹਨਾ।
ਆ ਥੋੜਾ ਛਡਾ ਦੇਂਗੇ ਜਿੱਥੇ ਆ ਆ ਜਿਹੜੀ ਫਾਂਟ ਜੀ ਮਾੜੀ ਜਿਹੀ ਛਡਾ ਦੇਂਗੇ।
ਇਹ ਲੋਕਵਨ ਬੀਜ ਆ ਬਾਈ, ਲੋਕਵਨ ਦੇਖ ਲਓ ਤੁਸੀਂ, ਬਾਪੂ ਆਪੇ ਦੱਸਦਾ ਵੀ ਜਿਹੜੇ ਸੋਲਾਂ ਕੁਆਂਟਲ ਵਿੱਘੇ ਦਾ ਝਾੜ ਨਿਕਲਿਆ, ਅੱਸੀ ਮਣ ਕਹਿੰਦਾ ਇਹਨਾਂ ਦਾ ਵੀਹ ਕਿਲੋ ਦਾ ਮਣ ਆ।
ਇਹ
ਹੁਣ ਤੁਸੀਂ ਹਿਸਾਬ ਲਾ ਲਿਓ ਵੀ ਆਪਣੇ ਪੰਜਾਬ ਵਰ ਹੈ
ये ये साठ मन तो निकलेगा, साठ मन।
ਇਹ ਸੱਠ ਮਣ ਪਰ ਆ ਗਿਆ ਇਹ ਹੁਣ, ਇਹ ਬਾਰਾਂ ਕੁਇੰਟਲ, ਬਾਰਾਂ ਨਾਲ ਚੌਵੀ ਛੇ ਤੀਹ ਕੁਇੰਟਲ।
ਸੱਠ ਮਣ। ਆਹੋ, ਪਿਛਲੀ ਵਾਰ ਦੀ ਗੱਲ ਦੱਸਦਾ ਇਹ ਵੀ ਅੱਸੀ ਮਣ ਨਿਕਲਿਆ ਇਹ
हाँ बार, हाँ बार
ਕਹਿੰਦਾ ਇਸ ਇਸ ਵਾਰ ਵੀ ਸੱਠ ਮਣ ਦਾ ਨਿਕਲੂਗਾ।
ये मामू का मामू का लड़का ना, उससे भैया था।
ਬੀਜ ਦੇ ਬੀਜ।
हाँ उसका बीज मैंने लिया।
ਠੀਕ ਹੈ। क्या भाव लिया था बीज?
हम्म
बीज कितने भाव लिया था?
ये एक जन के।
एक हजार पे बीस किलो।
हाँ हाँ, वो दस रुपया भाव था। या वो कंपनी का था ना, ये
ਠੀਕ ਹੈ ਠੀਕ ਹੈ। ਇਹਨਾਂ ਦੇ ਪਤਾ ਕਿਆ ਚੱਕਰ ਆ, ਹਰੇਕ ਚੀਜ਼ ਇਹਨਾਂ ਦੇ ਜੋ ਮੰਡੀ ਦੇ ਵਿੱਚ ਵਿਕਣੀ ਆ, ਉਹ ਵੀ ਇਹਨਾਂ ਦੀ ਮਣਾਂ 'ਚ ਵਿਕਣੀ ਆ।
अठारह अठारह सौ।
ਮਤਲਬ ਵੀਹ ਰੁਪਏ ਇਹਨਾਂ ਨੇ ਵੀਹ ਕਿਲੋ ਦੇ ਪੈਸੇ ਦੱਸਣੇ ਆਪਾਂ ਨੂੰ ਹਨਾ।
ਹਾਂ ਜੀ ਹਾਂ, ਮਣ ਦੇ ਦੱਸ ਦੇ।
ਗੁਜਰਾਤ ਦੇ ਵਿੱਚ ਆਪਾਂ ਆਉਂਗੇ ਤਾਂ ਆਪਾਂ ਪੁੱਛੂਗੇ ਵੀ ਕਿਆ ਰੇਟ ਆ, ਤਾਂ ਇਹਨਾਂ ਨੇ ਵੀਹ ਕਿਲੋ ਦੇ ਪੈਸੇ ਦੱਸਣੇ ਆ, ਕੁਆਂਟਲ ਦਾ ਹਿਸਾਬ ਆਪਾਂ ਨੂੰ ਆਪ ਲਾਉਣਾ ਹੈ।
यूट्यूब यूट्यूब में મૂકો લાગે, यूट्यूब ચાલુ કર્યું લાગે।
ਹਾਂ ਸਮਝ ਗਿਆ, ਦੇਖ ਲਾ।
ਹਾਂ ਠੀਕ ਆ ਠੀਕ ਆ।
ਬਾਕੀ ਆ
ਹਾਂ ਜੀ ਹਾਂ ਜੀ, ਇਹਦੇ ਨਾਲ ਵੱਢ ਦੇਂਗੇ, ਜਿਹੜੀ ਮਾੜੀ ਮੋਟੀ ਰਹਿ ਗਈ ਇਹ ਵੱਢੇਂਗੇ।
હા હા, લીલા લીલા વાટ નાખું છું.
ਹਾਂ ਠੀਕ ਆ ਠੀਕ ਆ, ਛੋੜ ਦੇਂਗੇ।
ਇਹ ਠੀਕ ਆ ਬਾਈ, ਕਣਕ ਦਾ ਝਾੜ ਭਜਨ ਬਹੁਤ ਆ। ਜਿਹੜਾ ਤਿੰਨ ਸੱਠ ਕਿਲੋ ਪਾ ਕੇ ਯੂਰੀਆ, ਤਾਂ ਜਿਹੜਾ ਕਣਕ ਦਾ ਝਾੜ ਆ ਨਾ ਵੀਹ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕੁਆਂਟਲ ਹੀ ਬਹੁਤ ਆ ਬਾਈ ਵਿੱਘੇ ਦਾ, ਆ ਕਿੱਲੇ ਦਾ।
ਬਹੁਤ ਆ ਬਾਈ ਤੀਹ ਕੁਇੰਟਲ ਆ, ਬਹੁਤ ਆ ਬਾਈ, ਬਹੁਤ ਆ।
ਹੈਂ
ਹਾਂ ਜੀ ਹਾਂ, ਵੀਹ ਕੁਇੰਟਲ ਨਿਕਲਣਾ ਇਹ, ਆਹ ਝਾੜ ਵੱਧ ਨਿਕਲਣਾ ਵੀਰੇ ਇਹਦਾ।
ਹੈਂ
ਇਹ ਤੀਹ ਕੁਇੰਟਲ ਦੇ ਲਗਭਗ ਜਾਣੀ ਹੈ ਕਣਕ ਇਹ, ਤੀਹ ਕੁਇੰਟਲ ਕਿੱਲੇ ਦੀ ਵੀਰ।
ਬੱਲੇ, ਕਿੰਨੇ ਦੀ ਨਹੀਂ ਜਾਂਦੀ ਉਹ ਨਹੀਂ ਇੰਨੀ।
ਦੇਖ ਲਈ ਤੇਰੇ ਸਾਹਮਣੇ ਨਿਕਲਣਾ, ਕਿੰਨੀ ਘੱਟ ਨਿਕਲੂਗੀ
ਇਹ ਕਣਕ ਨਿਕਲੂਗੀ ਇਹਦੀ ਬਾਈ ਕੁ ਕੁਆਂਟਲ ਕਣਕ ਨਿਕਲੂਗੀ ਕਿੱਲੇ ਦੀ।
ਦੇਖ ਲੈਂਦੇ ਆਪਣਾ। ਇਹ ਸੱਤ ਵਿੱਘੇ ਆ ਬਾਈ ਇਹ, ਵੀ ਸੱਤ ਕੁ ਵਿੱਘਿਆਂ ਚੋਂ ਕਿੰਨੀ ਨਿਕਲਦੀ ਆ ਇਹ।
ਤੁਹਾਨੂੰ ਢੇਰ ਲੱਗਾ ਵੀ ਦਿਖਾ ਦਾਂਗੇ, ਬਾਕੀ ਦੇਖੋ ਹੁਣ ਵੀ ਕਿਆ। ਉਹ ਜੀ ਬਾਈ ਵੱਢੀ ਜਾਂਦੇ ਆ, ਪਿੱਛੇ ਵੱਢਿਆ ਏ ਸੱਤ ਵਿੱਘਿਆਂ ਦਾ ਪਲਾਟ, ਉਹ ਥੱਲੇ ਵੱਢਿਆ ਏ। ਅੱਜ ਥੋੜਾ ਜਿਹਾ ਮੌਸਮ 'ਚ ਗੜਬੜ ਆ, ਉਹਦੇ ਕਰਕੇ ਅੱਜ ਨਹੀਂ ਹਰੀ ਫਰੀ ਦੇਖਦੇ। ਅੱਜ ਤਾਂ ਕਹਿੰਦਾ ਬਸ ਨਵੇੜ ਦੇ ਕੰਮ ਨੂੰ। ਮੌਲੀ ਫਿਰਦਾ ਦੱਬੀ ਮੋਟਰ ਨੂੰ ਭਾਜੀ ਗਰੀਸ ਮਾਰਿਓ ਵੀਰ ਅੱਜ।
ਮੋਟਰ ਨੂੰ ਗਰੀਸ ਮਾਰਨਾ ਚੰਗਾ ਅੱਜ।
ਹਾਂ
ਕਈ ਬਾਈ ਕਹੀ ਜਾਂਦੇ ਭਜਨ ਬਾਈ ਵੀਡੀਓ 'ਚ ਨਹੀਂ ਆਉਂਦਾ। ਹਾਂ ਵੀ ਭਜਨ, ਕਿਆ ਕਾਰਨ ਆ ਵੀਡੀਓ 'ਚ ਨਹੀਂ ਆਉਂਦਾ ਤੂੰ ਬਾਈ?
ਬਾਈ, ਆਉਂਦਾ ਹੁੰਦਾ, ਆਉਂਦਾ ਕਦੇ ਨਹੀਂ ਆਇਆ, ਵੀਡੀਓ ਤਾਂ ਵਿੱਚ ਦਾ ਰਹਿੰਦੇ ਬਾਹਰ ਟਾਈਮ।
ਇਹ ਬਾਈ ਕੰਮ ਕਾਰ ਥੋੜਾ ਐ, ਸਬਜੀ ਸੁਬਜੀ ਖੇਤ, ਹੁਣ ਤੁਹਾਨੂੰ ਪਤਾ ਹੀ ਹੈ ਵੀ ਅੱਜ ਜਿਹੜੇ ਰਾਹ ਨੂੰ ਮਸ਼ੀਨ ਕੱਢਣੀ ਆ, ਪੂਰੇ ਖਤਰਨਾਕ ਰਸਤਿਆਂ ਜਿਹਨੂੰ ਕਹਿ ਦਈਏ ਆਪਾਂ। ਭਜਨ ਆ ਜਾ ਉਹਨੂੰ, ਪੂਰੇ ਖਤਰਨਾਕ ਰਸਤਿਆਂ ਜਿਹਨੂੰ ਕਹਿ ਦਈਏ ਨਾ, ਪੂਰੀ ਮਸ਼ੀਨ ਆਹ ਰਸਤੇ ਨੂੰ ਮਸ਼ੀਨਾਂ ਤਾਰਨੀ, ਹੁਣ ਨਦੀ ਦੇ ਵਿੱਚ ਤਾਰਨੀ ਅੱਜ ਮਸ਼ੀਨ ਵੀ ਕਟਰ ਲਾ ਕੇ ਹੈ ਨਾ। ਆਹ ਦੇਖੋ ਕਿੰਨਾ ਡੂੰਘਾ, ਜਿੱਥੇ ਪਹਿਲੇ ਦਿਨ ਮਨਦੀਪ ਔਰ ਮੈਂ ਭਜਨ ਬਾਈ ਕਣਕ ਦੇਖਣਾ ਤੇ ਉਹ ਕਣਕ ਅੱਜ ਵੱਢਤੀ ਆਪਾਂ ਨੇ। ਆਹ ਰਸਤਾ ਬਾਈ ਦੇਖ ਲਓ ਤੁਸੀਂ, ਇਹ ਰਸਤਿਆਂ 'ਚ ਨੂੰ ਮਸ਼ੀਨ ਜਾਣੀ ਆ। ਰਸਤੇ ਵੀ ਬਾਈ ਇਹੋ ਜਿਹੇ ਆ ਨਾ ਵੀ ਟਰੈਕਟਰ ਹੀ ਲੰਘਦਾ, ਮਸ਼ੀਨ ਵਾਲਾ ਤਾਂ ਭਜਨ ਹੈ ਤਾਂ ਧੱਕਾ ਹੀ ਆ ਨਾ, ਪਰ ਕੀ ਕਰੀਏ ਹੁਣ ਛੱਡ ਵੀ ਨਹੀਂ ਸਕਦੇ ਨਾ, ਇੰਨੀ ਦੂਰ ਆਏ ਆ।
ਧੱਕਾ ਹੀ ਆ ਬਾਈ। ਮੈਂ ਤਾਂ ਐਂ ਦਿਖਾਉਣਾ ਤਾਂ ਮੈਂ ਕਿਹਾ ਸ਼ਾਇਦ ਪਿੱਛੇ ਪੂੰਛ ਨੂੰ ਨਾ ਲੱਗ ਜਾਵੇ। ਮੈਂ ਤਾਂ
ਨਹੀਂ ਨਹੀਂ, ਰਾ ਪੱਧਰ ਆ, ਜੇ ਨਾ ਬਹੁਤਾ ਨੀਵਾਂ ਹੋਵੇ ਫੇਰ ਹੁੰਦਾ ਹੁੰਦਾ, ਇਹ ਤਾਂ ਇਹ ਤਾਂ ਜਮਾ ਹੀ ਪੱਧਰ ਆ।
ਇਹ ਬੜਾ ਨੀਵਾਂ ਹੋ ਜਾਣਾ ਨਾ ਜ਼ਿਆਦਾ, ਉੱਤੇ ਜੇ ਨੀਵਾਂ ਹੋਣਾ ਜ਼ਿਆਦਾ, ਨਿਕਲ ਜਾਣੀ ਝੱਲ।
ਨਹੀਂ ਨਿਕਲ ਜਾਣੀ ਜਾਨੂੰ, ਆ ਵੀ ਪੱਧਰ ਆ ਸਾਰਾ, ਪੂੰਛ ਨੂੰ ਐ ਨੀ ਟਰਾਲਾ ਲੱਗਦਾ ਹੁੰਦਾ ਕੰਪਨੀ ਦੇ ਮੈਂ।
ਫੇਰ ਉੱਥੇ ਦੇ ਵੱਢ ਕੇ ਜਾਂ ਤਾਂ ਰਾਹੁਲ ਵਾਲੇ ਰਸਤੇ ਨੂੰ, ਬੁੜੀ ਵਾਲੇ ਰਾਹ ਨੂੰ ਰਾਹ ਕੱਢਣੀ ਪੈਣੀ ਮਸ਼ੀਨ, ਜਾਂ ਫਿਰ ਇਹੀ ਰਸਤੇ ਨੂੰ ਜਾਊਂਗੇ।
ਹੂੰ ਉਹ ਉਧਰ ਨੂੰ ਕੱਢ ਲਈ ਬੁੜੀ ਵਾਲੇ ਨੂੰ, ਉਹ ਬੇਬੇ ਵਾਲੇ ਰਾਹ ਨੂੰ ਕੱਢ ਲਈ ਉੱਥੇ,
ਇਹ ਰਸਤਾ ਆਪਾਂ ਨੇ ਗਾਹਾਂ ਦੇਖਿਆ ਨਾ ਖੁੱਲਾ ਹੈ, ਮੈਂ ਕਹਿੰਦਾ ਇਹਨੂੰ ਕੱਢ ਲੈਂਗੇ ਬਾਈ।
ਫੇਰ ਇਹਨੂੰ ਕੱਢ ਲਈ ਉੱਥੇ ਕੱਟ ਲਾਉਣਾ ਪੈਣਾ ਤੁਹਾਨੂੰ ਬਈ, ਇੱਥੇ ਕੱਟ ਨਹੀਂ ਲਾਉਣਾ ਪੈਣਾ ਰਸਤੇ ਨੂੰ ਇਹਨੂੰ ਉਹਨੂੰ ਨਾ ਨਾ ਪਿੱਛੇ ਤੇ ਟਰਾਲਾ, ਉੱਥੇ ਟਰਾਲਾ ਪਾ ਕੇ ਨਹੀਂ ਮੁੜਦੀ ਮਸ਼ੀਨ, ਇਹ ਗੱਲ ਦਾ ਧਿਆਨ ਰੱਖੀ, ਕਦੇ ਵੀ ਇੱਥੇ ਨੂੰ ਮੋੜਨੀ ਆ।
ਕਿਹੜੇ ਨੂੰ ਕੱਟ ਤਾਂ ਲਾਉਣਾ ਹੀ ਪੈਣਾ। ਹਾਂ, ਉੱਥੇ ਤੇ ਆਪਾਂ ਖੋਲਣਾ ਪੈਣਾ,
ਹਾਂ, ਟਰਾਲਾ ਪਾ ਕੇ ਮਸ਼ੀਨ ਨਹੀਂ ਉੱਥੇ ਮੁੜਨੀ ਬਾਈ, ਇਹ ਗੱਲ ਦਾ ਗੌਰ ਰੱਖੀ।
ਉੱਥੇ ਟਰੇਲਾ ਖੋਲਣਾ ਪੈਣਾ ਉੱਥੇ ਆਪਾਂ ਨੂੰ।
ਹਾਂ ਯਾਨੀ ਆ ਜਾ ਇਹ ਨਹੀਂ, ਇਹ ਰਾਹ ਠੀਕ ਆ, ਮਸ਼ੀਨ ਜਾਂਦੀ ਇਹਨੂੰ, ਪਰ ਜਾਂਦੀ ਪੂਰੀ ਪੂਰੀ ਆਰਾਮ ਨਾਲ ਲੈ ਕੇ ਜਾਣੀ ਆ ਉਹਨੂੰ।
ਆਹ ਰਸਤੇ ਨੂੰ, ਆਹ ਰਸਤਾ ਦੇਖ ਕੇ ਆਉਣਾ ਗਾਹਾਂ, ਆਹ ਰਾਹ ਦੇਖ ਕੇ ਆਉਣਾ ਆਪਾਂ ਨੇ ਗਾਹਾਂ ਵੀ ਠੀਕ ਆ ਇਹ। ਆੜਾ ਮੰਦਰ ਕੋਲ ਨਿਕਲਦਾ, ਮੰਦਰ ਕੋਲ ਨਿਕਲਦਾ ਯਾਰ, ਉਹੀ ਰਸਤਾ ਹੈ।
ਹਾਂ, ਪੱਥਰ ਆ ਚਾਰੇ ਪਾਸੇ, ਪੱਥਰ ਟਾਇਰਾਂ ਪਰ ਕਿਨਾਰੀ ਉਹ ਚੱਲਦੀ ਆ ਬਾਈ ਉਰੇ, ਬਹੁਤ ਹਿਸਾਬ ਕੇ ਜਾਣੀ ਆ, ਦੇਖ ਕੇ ਵੀ ਟਾਇਰਾਂ ਨੂੰ ਟੱਕ ਟੁੱਕ ਨਾ ਲੱਗੇ। ਹਾਂ ਗਿਆਨੀ ਜੀ ਕਿੱਦਾਂ? ਹਾਂ ਓਕੇ ਆ, ਕੰਮ ਚੱਲਦੀ ਆ ਮਸ਼ੀਨ ਮਨਦੀਪ ਬਾਈ?
ਬਾਈ ਸੀਗਾ ਮੋਗੇ ਤੋਂ ਫੋਨ ਕਰਦਾ ਸੀ, ਕਹਿੰਦਾ ਨਹੀਂ ਨਹੀਂ ਮੋਗੇ ਤੋਂ, ਮੋਗੇ ਤੋਂ।
ਹਾਂ
ਕਹਿੰਦਾ ਗੱਲ ਕਰਨੀ ਨਿੰਦਰ ਬਾਈ ਨਾਲ। ਮੈਂ ਕਹਿੰਦਾ ਪਹਿਲਾਂ ਕਰਦਾ ਰਿਹਾ ਤੇ ਮੇਰਾ ਫੋਨ ਡਿੱਗ ਗਿਆ ਸੀ, ਤੇ ਹੁਣ ਤੁਸੀਂ ਨੰਬਰ ਬੋਲਿਆ ਸੀ, ਕਹਿੰਦਾ ਫਿਰ ਮੈਂ ਤਾਂ ਤੁਹਾਨੂੰ ਲਾਇਆ।
ਹੂੰ ਅੱਛਾ, ਆਪਾਂ ਗਿਆਨੀ ਦਾ ਬਾਈ ਵੀਡੀਓ 'ਚ ਨੰਬਰ ਦਿੱਤਾ ਤਾ ਪਰਸੋਂ, ਗਿਆਨੀ ਨੇ ਬੋਲਤਾ ਤਾ, ਬਾਈ ਨੂੰ ਕਈ ਫੋਨ ਆਏ ਗਿਆ, ਇਟਲੀ ਦਾ ਵੀ ਆਇਆ ਕਿਸੇ ਬਾਈ ਦਾ, ਬਹੁਤ ਧੰਨਵਾਦ ਬਾਈ ਇਟਲੀ ਵਾਲੇ ਦਾ ਵੀ।
ਇਟਲੀ ਤੋਂ।
ਗੱਲ ਤਾਂ ਮੇਰੀ ਵੀਰ ਹਜੇ ਹੋਈ ਨਹੀਂ, ਉਹਦਾ ਵੀ ਸ਼ੁਕਰੀਆ। ਬਾਕੀ ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ ਵੀਰੇ। ਪਤਾ ਕੀ ਚੱਕਰ ਆ, ਜਾਣੇ ਤਾਂ ਹੈਗੇ ਆ ਚਾਰ ਮਸ਼ੀਨ ਤੇ ਹਨਾ, ਵੀ ਆ ਇੱਕ ਬੰਦਾ ਤਾਂ ਨਾ ਆਹ ਚੀਜ਼ਾਂ ਦੇਖਣ ਪਰੇ ਰਹਿੰਦਾ, ਖੇਤ ਵਾਲੇ ਇੱਕ ਇੱਕ ਬੰਦੇ ਨੂੰ ਤਾਂ ਨਾਲੇ ਰੱਖਦੇ ਆ ਮੋਟਰਾਂ ਤੇ ਬਿਠਾਲ ਕੇ ਵੀ ਆਇਆ ਸਰਦਾਰ ਇਹ ਰਸਤਾ ਦੇਖ ਲੈ ਗੱਡੀ ਨਿਕਲ ਜਾਏਗੀ। ਹੁਣ ਆਹ ਰਸਤਾ ਦੇਖਣ ਆਏ ਆ, ਮਸ਼ੀਨ ਅਜੇ ਆਪਣੀ ਉੱਪਰ ਚੱਲਦੀ ਆ ਵੀ ਉਰੇ ਨੂੰ ਨਿਕਲ ਜੂਗੀ ਨਾ ਬਾਈ। ਬਹੁਤ ਦੇਖ ਕੇ ਕੱਢਣੀ ਪੈਂਦੀ ਹੈ ਜ਼ਿੰਮੇਵਾਰੀ, ਤੁਹਾਨੂੰ ਪਤਾ ਹੈ ਮਾਲਕ ਨਾਲ ਹੋਵੇ ਫੇਰ ਕੋਈ ਗੱਲਬਾਤ ਨਹੀਂ ਹੁੰਦੀ। ਯਾਰ ਮੈਂ ਆਪਣੇ ਨਾਲ ਮਾਲਕ ਹੈ ਨਹੀਂ, ਤੁਹਾਨੂੰ ਪਤਾ ਹੀ ਆ ਭਾਈ ਹੁਣ ਇਸ ਟਾਈਮ ਅਸੀਂ ਉਹ ਮਾਲਕ ਕਹਿੰਦੇ ਹਨਾ, ਤਾਂ ਜਿਹੜਾ ਖੇਤ ਮਿਲਣਾ ਵੀ ਆ, ਫਿਰ ਪੈਸੇ ਵੀ ਲੈਣੇ ਆ ਨਾਲ ਦੀ ਨਾਲੇ ਹਨਾ, ਕੈਸ਼ ਪੇਮੈਂਟ ਮਿਲਦੀ ਆ, ਉਹਦੇ ਬਾਅਦ ਫਿਰ ਰਸਤੇ ਵੀ ਦੇਖਣੇ, ਸਾਰਾ ਕੁਝ ਦੇਖ ਕੇ ਬਾਈ ਮਸ਼ੀਨ ਜਿਹੜੀ ਹੈ ਨਾ ਚਲਾਉਣੀ ਤਾਂ ਫਿਰ ਜ਼ਿੰਮੇਵਾਰੀ ਬਾਈ ਥੋੜ੍ਹੀ ਜਿਹੀ ਬੜੀ ਆ। ਕਈ ਮੇਰੇ ਵੀਰ ਮੈਨੂੰ ਪਿਛਲੀ ਵਾਰ ਵੀ ਕਹਿੰਦੇ ਤੇ ਬਾਈ ਯਾਰ ਤੁਸੀਂ ਬੰਦਾ ਇੱਕ ਹੋਰ ਲੈ ਕੇ ਆਇਆ ਕਰੋ, ਐਤਕੀ ਬਾਈ ਤਾਂ ਹੀ ਚਾਰ ਬੰਦੇ ਲੈ ਕੇ ਆਉਂਦੇ ਆ। ਬਾਕੀ ਐ ਵੀ ਇੱਕ ਬੰਦਾ ਉਰੇ ਦੇ ਵਿਚਾਲੇ ਜਿਹਨੂੰ ਨਾ ਮਾਰਚ ਜੀ ਨੂੰ ਕੱਢ ਦਾਂਗੇ, ਮੈਂ ਇਹਨਾਂ ਨੂੰ ਛੱਡ ਕੇ ਫਿਰ ਜਾਊਂਗਾ ਦਸ ਕੁ ਮਾਰਚ ਨੂੰ, ਅੱਠ ਨੌ ਮਾਰਚ ਨੂੰ ਇੱਕ ਏਸੀ ਵਾਲੀ ਮਸ਼ੀਨ ਆਪਾਂ ਜਿਹੜੀ ਕੋਟੇ ਚਲਾਉਣੀ ਆ ਉਹ।
ਕੋਟੇ ਦਸ ਬਾਰਾਂ ਤਰੀਕ ਨੂੰ ਆਪਾਂ ਕੋਟੇ ਮਸ਼ੀਨ ਪਹੁੰਚਾਉਣੀ ਆ ਕਿਸੇ ਵੀ ਹਾਲਤ 'ਚ ਉਹ। ਬਾਕੀ ਅੰਕਲ ਜੀ ਕੇ ਮੇਰੀ ਗੱਲ ਤਾਂ ਹੋਈ ਆ, ਉਹਨਾਂ ਨੂੰ ਕਿਹਾ ਵੀ ਤੁਸੀਂ ਉਰੇ ਆਇਓ ਹਨਾ, ਮੈਂ ਉੱਥੇ ਮਸ਼ੀਨ ਗੁਜਰਾ ਆਪਣੇ ਰਾਜਸਥਾਨ ਚਲਾ ਕੇ ਫੇਰ ਆ ਜਾਊਂਗਾ ਉਰੇ, ਕੋਈ ਗੱਲ ਨਹੀਂ। ਐਤਕੀ ਟੂਰ ਲੰਬਾ ਮਾਰਾਂਗੇ ਮਸ਼ੀਨਾਂ ਨਾਲ। ਬਾਕੀ ਆਹ ਰਸਤੇ ਆ ਬਾਈ ਦੇਖ ਲਓ ਨਾ, ਤੁਹਾਨੂੰ ਦਿਖਾਇਆ ਹਾਂ। ਬਾਕੀ ਮਸ਼ੀਨ ਨਿਕਲਦੀ ਦਿਖਾਉਂਦੇ ਤੁਹਾਨੂੰ ਵੀ ਵੀ ਦੇਖਣ 'ਚ ਤਾਂ ਐਂ ਲੱਗਦਾ ਨਾ ਖੁੱਲੇ ਆ, ਪਰ ਜਦੋਂ ਮਸ਼ੀਨ ਆਉਣੀ ਆ ਫਿਰ ਤੁਹਾਨੂੰ ਟਾਇਰ ਦਿਖਾਉਣਾ ਬਾਈ, ਪੂਰੇ ਪੂਰੇ ਟਾਇਰ ਐਨ ਕਿਨਾਰੀਆਂ ਹੀ ਚੱਲਦੇ ਆ। ਤਾਂ ਹੀ ਗੁਜਰਾਤ ਦੇ ਵਿੱਚ ਟਾਇਰ ਆ ਜਿਹੜੇ ਮਸ਼ੀਨਾਂ ਦੇ ਟੱਕ ਲੱਗ ਜਾਂਦੇ ਆ ਹਨਾ, ਖਰਾਬ ਹੋ ਜਾਂਦੇ ਆ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਵੀ ਕਿੱਥੇ ਟੱਕ ਲੱਗਦੇ ਆ। ਤੈਨੂੰ ਮਸ਼ੀਨ ਲੈ ਕੇ ਜਾਣੀ ਆ, ਤੁਸੀਂ ਹਿਸਾਬ ਲਾ ਲਓ ਇਹ ਰਸਤਾ ਬਿਲਕੁਲ ਪਥਰੀਲਾ ਏਰੀਆ, ਕੁਦਰਤੀ ਪੱਥਰ ਕਹਿੰਦੇ ਨੇ ਜਿਹਨੂੰ। ਇੱਕ ਤਾਂ ਆਪਾਂ ਨਾ ਮਿੱਟੀ ਮੁੱਟੀ ਇਕੱਠੀ ਕਰ ਲੈਂਦੇ ਆ ਨਾ, ਇਹ ਕੁਦਰਤੀ ਪੱਥਰ ਆ ਜਿੱਥੇ ਨੂੰ ਮਸ਼ੀਨ ਕੱਢਣੀ ਆ ਬਾਈ। ਜਿਹੜੀ ਕਿਨਾਰੀ ਆ, ਆਹ ਕਿਨਾਰੀ ਆ ਨਾ, ਬਸ ਇਹ ਕਿਨਾਰੀਆਂ ਦੇ ਉੱਤੇ ਹੀ ਟਾਇਰ ਚੱਲਦਾ। ਜਿਵੇਂ ਕੋਈ ਪੱਥਰ ਕੋਈ ਤਿੱਖਾ ਹੈ ਨਾ, ਤਾਂ ਉਹ ਸਮਝ ਲਓ ਆਪਣੇ ਟਾਇਰ ਨੂੰ ਕੱਟ। ਮੇਰਾ ਵੀਰ ਕੰਬਾਈਨ ਵਾਲੇ ਬਾਈਆਂ ਨੂੰ ਬੇਨਤੀ ਹੈ ਵੀ ਬਾਈ ਬਹੁਤ ਧਿਆਨ ਨਾਲ ਹਨਾ ਇਹੋ ਜਿਹੇ ਰਸਤਿਆਂ 'ਚ ਨਹੀਂ ਚੱਲਣਾ ਆਪਾਂ ਨੇ, ਕਿਉਂ ਆਪਾਂ ਬਾਈ ਹਰ ਸੀਜ਼ਨ ਆਉਣਾ ਹੈ ਨਾ, ਲੰਬਾ ਟਾਈਮ ਕੱਢਣਾ। ਜੇ ਮੇਰੇ ਕਿਸੇ ਵੀਰ ਦਾ ਨੁਕਸਾਨ ਹੋ ਜਾਵੇ ਤਾਂ ਵੀਰੇ ਸਾਤੇ ਦਾ ਜਰਿਆ ਨਹੀਂ ਜਾਂਦਾ। ਬਾਕੀ ਕਹਿਣ ਨੂੰ ਕੋਈ ਕੁਛ ਕਰੀ ਕੁਛ ਕਹੀ ਜਾਵੇ ਹਨਾ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਕਮੈਨ ਆਪਣੀ ਉੱਪਰ ਤੇ ਕਟਰ ਤਾਰ ਕੇ ਆਉਣ ਲੱਗੀ ਆ। ਮਹਿਰ ਭਜਨ ਬਾਈ ਰਸਤਾ ਦੇਖਣਾ ਇਹ ਥੱਲੇ ਕਮੈਨ ਉੱਪਰ ਹੀ ਚੱਲਦੀ ਆ। ਚਲੋ ਮਿਲਦੇ ਆ ਹੁਣ, ਕਮੈਨ ਲਿਆਈਏ ਕਟਰ ਤਾਰ ਕੇ। ਬਾਈ ਵੱਢਿਆ ਗਿਆ ਵੀ ਖੇਤ। ਬਾਕੀ ਹਰੀ ਕਾ ਕਹਿੰਦਾ ਥੋੜਾ ਜਿਹਾ ਕਾਹਲੀ ਕਰਦੇ ਆ, ਬੀਜ ਆ ਨਾ ਜਿਹੜਾ ਟੁਕੜੀ ਕਹਿੰਦੇ ਆ ਇਹਨੂੰ, ਟੁਕੜੀ ਬੀਜ ਆ ਇਹ। ਇਹ ਨਾ ਥੋੜਾ ਜਿਹਾ ਮੌਸਮ ਜੇ ਕਿਤੇ ਬਾਈ ਚਾਂਸ ਪੱਕੀ ਪਰ ਮੀਂਹ ਪੈ ਜਾਵੇ ਤਾਂ ਬਾਈ ਇਹ ਕੰਮ ਬੜਾ ਖਰਾਬ ਹੋ ਜਾਂਦਾ, ਸਾਰੇ ਦਾਣੇ ਇੱਥੇ ਹੀ ਝੜ ਜਾਂਦੇ ਆ ਨਾ ਇਹਦੇ। ਬਾਕੀ ਹੁਣ ਸਾਹਮਣੇ ਸੱਤ ਵਿੱਘੇ ਹੋਰ ਆ, ਉਹ ਲੋਕਵਨ ਜਿਹੜੀ ਤੁਹਾਨੂੰ ਦਿਖਾਈ ਤੀ ਵੀਡੀਓ ਸਟਾਰਟਿੰਗ 'ਚ, ਚੱਲੀ ਆਪਣੀ ਰਾਣੀ ਉਧਰ ਨੂੰ ਹੁਣ ਵੱਢਣ ਵਾਸਤੇ ਉਹਨੂੰ। ਬਾਕੀ ਬੰਦੇ ਬਾਈ ਸਾਰੇ ਹੀ ਕਿਸਾਨ ਆ ਜਿਹੜੇ ਆ ਨਾ, ਪੂਰੇ ਖੁਸ਼ ਆ, ਕਹਿੰਦੇ ਵੀ ਬਹੁਤ ਵਧੀਆ ਬਾਈ ਸਰਦਾਰ ਜੀ ਤੁਹਾਡਾ ਕੰਮ ਆ ਜਿਹੜਾ ਹਨਾ ਵੀ ਆਨੰਦ ਬੰਨ ਰੱਖਿਆ। ਬਾਕੀ ਮਸ਼ੀਨ ਆਪਣੀ ਚੱਲੀ। ਬਾਕੀ ਬਈ ਵੀਡੀਓ ਥੋੜੀ ਜਿਹੀ ਹੋ ਜਾਣੀ ਲੰਬੀ, ਉਹਦੇ ਕਰਕੇ ਹੁਣ ਆਪਾਂ ਵੀਡੀਓ ਦਾ ਇੱਥੇ ਹੀ ਕਰੀਏ ਆਗਾਜ਼। ਸਾਰੇ ਸੱਜਣ ਮਿੱਤਰਾਂ ਦਾ ਹਨਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜਾ ਹਨਾ ਸਾਡੇ ਬਾਹਰ ਆਏ ਹੋਏ ਨੇ ਵੀਡੀਓ ਨੂੰ ਲਾਈਕ ਕਮੈਂਟ ਕਰਨ। ਦੇਖੋ ਬਾਈ ਅੱਧਾ ਤਿੰਨ ਚਾਰ ਖੇਤਾਂ ਵਾਲੇ ਆਲੇ ਦੁਆਲੇ ਵਾਲੇ ਇਕੱਠੇ ਹੋ ਜਾਂਦੇ ਆ ਸਾਰੇ ਜਦੋਂ ਵਢਾਉਂਦੇ ਆ ਇਹ, ਤਾਂ ਗਾਹਾਂ ਦੇ ਗਾਹਾਂ ਫਿਰ ਮਸ਼ੀਨ ਦਾ ਰੌਲਾ ਪੈ ਜਾਂਦਾ ਵੀ ਫਲਾਣੀ ਮਸ਼ੀਨ ਹਨਾ ਵਧੀਆ ਕੰਮ ਕਰਦੀ ਆ, ਉਹ ਤੇ ਵਢਾਈਏ। ਬਾਕੀ ਚਲੋ ਠੀਕ ਹੈ ਜੀ, ਹੁਣ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਜਦ ਤੱਕ ਬਹੁਤ ਬਹੁਤ ਧੰਨਵਾਦ।